ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਮਾਨਯੋਗ ਸੁਪਰੀਮ ਕੋਰਟ ਵਿੱਚੋਂ ਸਿਵਲ ਅਪੀਲ ਨੰਬਰ 1123 ਆਫ 2015 ਦੇ ਸੰਬੰਧੀ ਮਿਤੀ 1/7/2015 ਨੂੰ ਦਿੱਤੇ ਗਏ ਇੱਕ ਅਤੀ ਮਹੱਤਵਪੂਰਨ ਫੈਸਲੇ ਦਾ ਜ਼ਿਕਰ ਕਰਾਂਗੇ, ਜਿਸ ਨੂੰ ਟਿਲ ਡੇਟ ਅਣਗੌਲਿਆ ਹੀ ਕੀਤਾ ਗਿਆ ਹੈ। ਆਓ ਜਾਣਦੇ ਹਾਂ ਕਿ ਇਸ ਫੈਸਲੇ ਦੀਆਂ ਇੰਪੋਰਟੈਂਟ ਮੱਦਾਂ ਕੀ ਹਨ ਤੇ ਇਸ ਦੇ ਵਿੱਚ ਕੀ ਲਿਖਿਆ ਗਿਆ ਹੈ। ਲਿਖਿਆ ਹੈ, ਬੈਂਚ ਨੇ ਅਧਿਕਾਰਤ ਤੌਰ ਤੇ ਫੈਸਲਾ ਸੁਣਾਇਆ ਹੈ ਕਿ ਪੈਨਸ਼ਨ ਇੱਕ ਅਧਿਕਾਰ ਹੈ ਤੇ ਇਸ ਦਾ ਭੁਗਤਾਨ ਸਰਕਾਰ ਦੇ ਵਿਵੇਕ ਤੇ ਨਿਰਭਰ ਨਹੀਂ ਕਰਦਾ। ਪੈਨਸ਼ਨ ਨਿਯਮਾਂ ਦੁਆਰਾ ਨਿਯੰਤਰਣ ਹੁੰਦੀ ਹੈ ਤੇ ਉਹਨਾਂ ਨਿਯਮਾਂ ਦੇ ਅੰਦਰ ਆਉਣ ਵਾਲਾ ਇੱਕ ਸਰਕਾਰੀ ਕਰਮਚਾਰੀ ਪੈਨਸ਼ਨ ਦਾ ਦਾਅਵਾ ਕਰਨ ਦਾ ਹੱਕਦਾਰ ਹੈ। ਦੂਜਾ ਲਿਖਿਆ ਹੈ, ਫੈਸਲੇ ਨੇ ਇਹ ਮੰਨਿਆ ਕਿ ਪੈਨਸ਼ਨ ਦੀ ਸੋਧ ਤੇ ਤਨਖਾਹ ਸਕੇਲਾਂ ਦੀ ਸੋਧ ਅਟੁੱਟ ਹਨ। ਤੀਜੇ ਪੁਆਇੰਟ ਦੇ ਵਿੱਚ ਲਿਖਿਆ ਗਿਆ ਹੈ, ਬੈਂਚ ਨੇ ਦੁਹਰਾਇਆ ਹੈ ਕਿ ਸੋਧ ਤੇ ਮੁੱਢਲੀ ਪੈਨਸ਼ਨ ਪਹਿਲਾਂ ਤੋਂ ਸੋਧੇ ਹੋਏ ਸਕੇਲ ਦੇ ਅਨੁਸਾਰ ਸੋਧੇ ਹੋਏ ਸਕੇਲ ਵਿੱਚ ਘੱਟੋ-ਘੱਟ ਤਨਖਾਹ ਬੈਂਡ ਵਿੱਚ ਮੁੱਢਲੀ ਪੈਨਸ਼ਨ ਦੇ 50% ਤੋਂ ਘੱਟ ਨਹੀਂ ਹੋ ਸਕਦੀ। ਚੌਥਾ ਪੁਆਇੰਟ ਹੈ, ਸਰਕਾਰ ਪੈਨਸ਼ਨਰਾਂ ਦੇ ਜਾਇਜ਼ ਬਕਾਏ ਦੇਣ ਤੋਂ ਇਨਕਾਰ ਕਰਨ ਲਈ ਵਿੱਤੀ ਬੋਝ ਦਾ ਬਹਾਨਾ ਨਹੀਂ ਲੈ ਸਕਦੀ। It's very very important. ਇੱਕ ਵਾਰ ਫੇਰ ਇਸ ਨੂੰ ਪੜ੍ਹਦੇ ਹਾਂ। ਸਰਕਾਰ ਪੈਨਸ਼ਨਰਾਂ ਦੇ ਜਾਇਜ਼ ਬਕਾਏ ਦੇਣ ਤੋਂ ਇਨਕਾਰ ਕਰਨ ਲਈ ਵਿੱਤੀ ਬੋਝ ਦਾ ਬਹਾਨਾ ਨਹੀਂ ਲੈ ਸਕਦੀ। ਪੰਜਵਾਂ ਪੁਆਇੰਟ ਹੈ, ਸਰਕਾਰ ਨੂੰ ਬੇਲੋੜੀ ਮੁਕੱਦਮੇਬਾਜ਼ੀ ਤੋਂ ਬਚਣਾ ਚਾਹੀਦਾ ਹੈ ਤੇ ਮੁਕੱਦਮੇਬਾਜ਼ੀ ਲਈ ਕਿਸੇ ਵੀ ਮੁਕੱਦਮੇਬਾਜ਼ੀ ਨੂੰ ਉਤਸ਼ਾਹਤ ਨਹੀਂ ਕਰਨਾ ਚਾਹੀਦਾ। ਇਹ ਪੁਆਇੰਟ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਜੀ। ਛੇਵਾਂ ਪੁਆਇੰਟ ਹੈ, ਜਦੋਂ ਪੈਨਸ਼ਨ ਨੂੰ ਇੱਕ ਅਧਿਕਾਰ ਮੰਨਿਆ ਜਾਂਦਾ ਹੈ, ਇੱਕ ਇਨਾਮ ਨਹੀਂ, ਇਸ ਦਾਅਵੇ ਦੇ ਸਿੱਟੇ ਵਜੋਂ ਕਿ ਪੈਨਸ਼ਨ ਦੀ ਸੋਧ ਤੇ ਤਨਖਾਹ ਸਕੇਲਾਂ ਦੀ ਸੋਧ ਅਟੁੱਟ ਹਨ, ਤਾਂ ਪੈਨਸ਼ਨ ਦਾ ਅਪਗ੍ਰੇਡੇਸ਼ਨ ਵੀ ਇੱਕ ਅਧਿਕਾਰ ਹੈ, ਇਹ ਇੱਕ ਇਨਾਮ ਨਹੀਂ। ਫੈਸਲਾ ਡੀਐਸ ਨਕਾਰਾ ਮਾਮਲੇ ਦੇ ਫੈਸਲੇ ਤੇ ਆਧਾਰਿਤ ਹੈ। ਤਾਂ ਹੁਣ ਇਹਨਾਂ ਮੱਦਾਂ ਨੂੰ ਜੋ ਕਿ ਫੈਸਲੇ ਦੇ ਵਿੱਚ ਲਿਖੀਆਂ ਗਈਆਂ ਹਨ, ਇਸ ਦਾ ਵਿਚਾਰ ਕਰੀਏ ਤਾਂ ਪਤਾ ਇਹ ਚੱਲਦਾ ਹੈ ਕਿ ਭਾਵੇਂ ਮਾਣਯੋਗ ਸੁਪਰੀਮ ਕੋਰਟ ਨੇ ਪੈਨਸ਼ਨਰਾਂ ਦੇ ਹੱਕ ਦੇ ਵਿੱਚ ਇਹ ਇੱਕ ਬਹੁਤ ਵੱਡਾ ਫੈਸਲਾ ਸੁਣਾਇਆ ਸੀ, ਪਰੰਤੂ ਟਿਲ ਡੇਟ ਇਸ ਨੂੰ ਸਰਕਾਰਾਂ ਦੁਆਰਾ ਨਜ਼ਰਅੰਦਾਜ਼ ਹੀ ਕੀਤਾ ਗਿਆ ਹੈ। ਤਾਂ ਜਾਣਦੇ ਹਾਂ ਕਿ ਪਹਿਲਾ ਜੋ ਪੁਆਇੰਟ ਹੈ ਉਸ ਦੇ ਵਿੱਚ ਜੋ ਲਿਖਿਆ ਗਿਆ ਹੈ ਕਿ ਪੈਨਸ਼ਨ ਨਿਯਮਾਂ ਦੁਆਰਾ ਨਿਯੰਤਰਣ ਹੁੰਦੀ ਹੈ ਤੇ ਉਹਨਾਂ ਨਿਯਮਾਂ ਦੇ ਅੰਦਰ ਆਉਣ ਵਾਲਾ ਇੱਕ ਸਰਕਾਰੀ ਕਰਮਚਾਰੀ ਪੈਨਸ਼ਨ ਦਾ ਦਾਅਵਾ ਕਰਨ ਦਾ ਹੱਕਦਾਰ ਹੈ, ਤਾਂ ਇਹ ਗੱਲ ਬਿਲਕੁਲ ਸਹੀ ਹੈ ਤੇ ਦਰੁਸਤ ਹੈ ਤੇ ਸ਼ਾਇਦ ਹੋ ਵੀ ਰਹੀ ਹੈ। ਦੂਜਾ, ਫੈਸਲੇ ਨੇ ਇਹ ਮੰਨਿਆ ਕਿ ਪੈਨਸ਼ਨ ਦੀ ਸੋਧ ਅਤੇ ਤਨਖਾਹ ਸਕੇਲਾਂ ਦੀ ਸੋਧ ਅਟੁੱਟ ਹਨ। ਇਹ 'ਤੇ ਥੋੜ੍ਹਾ ਜਿਹਾ ਕਿੰਤੂ ਪਰੰਤੂ ਦੇਖਣ ਨੂੰ ਮਿਲਦਾ ਹੈ ਕਿ ਸਰਕਾਰਾਂ ਸਮੇਂ-ਸਮੇਂ ਦੇ ਉੱਤੇ ਇਸ ਦੀ ਬਿਲਕੁਲ ਵੀ ਪਰਵਾਹ ਨਹੀਂ ਕਰਦੀ ਔਰ ਇਸ ਮੱਦ ਨੂੰ ਪੈਨਸ਼ਨਾਂ ਦੇ ਉੱਤੇ ਲਾਗੂ ਕਰਨ ਤੋਂ ਆਨਾਕਾਨੀ ਹੀ ਕਰਦੀ ਆਈ ਹੈ। ਤੀਜਾ ਜੋ ਪੁਆਇੰਟ ਹੈ, ਬੈਂਚ ਨੇ ਦੁਹਰਾਇਆ ਹੈ ਕਿ ਸੋਧ ਤੇ ਮੁੱਢਲੀ ਪੈਨਸ਼ਨ ਪਹਿਲਾਂ ਤੋਂ ਸੋਧੇ ਹੋਏ ਸਕੇਲ ਦੇ ਅਨੁਸਾਰ ਸੋਧੇ ਹੋਏ ਸਕੇਲ ਵਿੱਚ ਘੱਟੋ ਘੱਟ ਤਨਖਾਹ ਬੈਂਡ ਵਿੱਚ ਮੁੱਢਲੀ ਪੈਨਸ਼ਨ ਦੇ 50% ਤੋਂ ਘੱਟ ਨਹੀਂ ਹੋ ਸਕਦੀ। ਇਸ ਦੇ ਵਿੱਚ ਵੀ ਭਾਵੇਂ ਕਿ ਹੁਣ ਸਰਕਾਰ ਨੇ ਇਸ ਗੱਲ ਨੂੰ ਮੰਨ ਵੀ ਲਿਆ ਹੈ, ਪਰੰਤੂ ਇਸ ਸੰਬੰਧੀ ਕਈ ਕੋਰਟ ਕੇਸ ਵੀ ਅਜੇ ਪੈਂਡਿੰਗ ਹਨ, ਜਿਨ੍ਹਾਂ ਦਾ ਫਾਈਨਲ ਫੈਸਲਾ ਆਉਣਾ ਅਜੇ ਬਾਕੀ ਹੈ, ਯਾਨੀ ਕਿ ਇਸ ਨੂੰ ਟਿਲ ਡੇਟ ਪੂਰੀ ਤਰ੍ਹਾਂ ਦੇ ਨਾਲ ਲਾਗੂ ਨਹੀਂ ਕੀਤਾ ਗਿਆ। ਚੌਥਾ ਪੁਆਇੰਟ ਜੋ ਹੈ ਬਹੁਤ ਹੀ ਇੰਪੋਰਟੈਂਟ ਹੈ ਕਿ ਸਰਕਾਰ ਪੈਨਸ਼ਨਾਂ ਦੇ ਜਾਇਜ਼ ਬਕਾਏ ਦੇਣ ਤੋਂ ਇਨਕਾਰ ਕਰਨ ਲਈ ਵਿੱਤੀ ਬੋਝ ਦਾ ਬਹਾਨਾ ਨਹੀਂ ਲੈ ਸਕਦੀ। ਤਾਂ ਹੁਣ ਇਸ ਗੱਲ ਦੇ ਉੱਤੇ ਜੇਕਰ ਅਸੀਂ ਗੌਰ ਕਰੀਏ ਤੇ ਪੰਜਾਬ ਦੇ ਜੋ ਪੈਨਸ਼ਨਰ ਹਨ, ਉਹ ਜਦੋਜਹਿਦ ਕਰ ਰਹੇ ਹਨ ਕਿ ਉਹਨਾਂ ਨੂੰ ਸਾਰੇ ਦਾ ਸਾਰਾ ਬਕਾਇਆ ਜੋ ਹੈ ਇੱਕੋ ਹੀ ਕਿਸ਼ਤ ਦੇ ਵਿੱਚ ਦਿੱਤਾ ਜਾਵੇ, ਪਰੰਤੂ ਪੰਜਾਬ ਸਰਕਾਰ ਨੇ ਜੋ ਨੋਟੀਫਿਕੇਸ਼ਨ ਕੀਤਾ ਹੈ ਉਸ ਦੇ ਵਿੱਚ ਤੇ ਬਕਾਇਆ 42 ਕਿਸ਼ਤਾਂ ਵਿੱਚ, 36 ਕਿਸ਼ਤਾਂ ਵਿੱਚ ਦੇਣ ਦਾ ਫੈਸਲਾ ਸੁਣਾਇਆ ਹੈ, ਜੋ ਕਿ ਜਿਸ ਨੂੰ ਕਿ ਫੈਸਲੇ ਨੂੰ ਕੋਈ ਇੰਨਾ ਚੰਗਾ ਨਹੀਂ ਕਿਹਾ ਜਾ ਸਕਦਾ ਤੇ ਜਿਸ ਦੇ ਵਾਸਤੇ ਜੋ ਪੈਨਸ਼ਨਰ ਹਨ ਅੱਜ ਵੀ ਜਦੋਜਹਿਦ ਕਰ ਰਹੇ ਹਨ। ਫਿਰ ਲਿਖਿਆ ਹੈ ਪੰਜਵਾਂ ਪੁਆਇੰਟ ਕਿ ਸਰਕਾਰ ਨੂੰ ਬੇਲੋੜੀ ਮੁਕੱਦਮੇਬਾਜ਼ੀ ਤੋਂ ਬਚਣਾ ਚਾਹੀਦਾ ਹੈ ਤੇ ਮੁਕੱਦਮੇਬਾਜ਼ੀ ਲਈ ਕਿਸੇ ਵੀ ਮੁਕੱਦਮੇਬਾਜ਼ੀ ਨੂੰ ਉਤਸ਼ਾਹਤ ਨਹੀਂ ਕਰਨਾ ਚਾਹੀਦਾ। ਪਰੰਤੂ ਅਸੀਂ ਦੇਖਦੇ ਹਾਂ ਕਿ ਪੰਜਾਬ ਸਰਕਾਰ ਦੇ ਪੈਨਸ਼ਨਰਸ 2.59 ਦਾ ਫੈਕਟਰ ਲੈਣ ਵਾਸਤੇ ਜਾਂ ਫਿਰ 125% ਜੋ ਡੀਏ ਸੀ, ਜਦੋਂ ਕਿ 1/1/16 ਤੋਂ ਰਿਵਾਈਜ਼ ਕੀਤੇ ਗਏ ਸੀ, ਛੇਵੀਂ ਤਨਖਾਹ ਕਮਿਸ਼ਨ ਦੇ ਅਨੁਸਾਰ ਉਹਨਾਂ ਦੀ ਬੇਸਿਕ ਪੇ ਰਿਵਾਈਜ਼ ਕੀਤੀ ਗਈ ਸੀ, ਉਸ ਨੂੰ ਧਿਆਨ ਵਿੱਚ ਨਹੀਂ ਰੱਖਿਆ, ਸਗੋਂ 113% ਦੇ ਨਾਲ ਡੀਏ ਗਿਣ ਕੇ ਤੇ ਇਸ ਨੂੰ ਕੈਲਕੂਲੇਟ ਕੀਤਾ ਸੀ। ਉਹਦੇ ਵਾਸਤੇ ਜੋ ਹੈ ਅੱਜ ਵੀ ਬਹੁਤ ਸਾਰੇ ਕੋਰਟ ਕੇਸ ਚੱਲ ਰਹੇ ਹਨ ਤੇ ਜਿਨ੍ਹਾਂ ਦਾ ਨਿਪਟਾਰਾ ਹੋ ਜਾਣ ਦੇ ਬਾਵਜੂਦ ਵੀ ਸਰਕਾਰ ਨੇ ਇਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ, ਇਸ ਨੂੰ ਲਾਗੂ ਨਹੀਂ ਕੀਤਾ। ਫਿਰ ਪੈਨਸ਼ਨ ਨੂੰ ਇੱਕ ਅਧਿਕਾਰ ਮੰਨਿਆ ਜਾਂਦਾ ਹੈ ਤੇ ਇਹ ਇੱਕ ਇਨਾਮ ਨਹੀਂ ਹੈ। ਕਹਿਣ ਦਾ ਭਾਵ ਇਹ ਹੈ ਕਿ ਕਈ ਵਾਰ ਸਰਕਾਰਾਂ ਸੋਚਦੀਆਂ ਹਨ ਕਿ ਅਸੀਂ ਪੈਨਸ਼ਨ ਜੋ ਹੈ ਦੇ ਕੇ ਸ਼ਾਇਦ ਪੈਨਸ਼ਨਾਂ ਦੇ ਉੱਤੇ ਕੋਈ ਅਹਿਸਾਨ ਕਰ ਰਹੇ ਹਾਂ, ਐਸੀ ਵੀ ਗੱਲ ਨਹੀਂ ਹੈ। ਹੁਣ ਜਦੋਂ ਅਸੀਂ ਦੇਖਦੇ ਹਾਂ ਕਿ ਪੁਰਾਣੀ ਪੈਨਸ਼ਨ ਸਕੀਮ ਨੂੰ ਬੰਦ ਕਰ ਦਿੱਤਾ ਗਿਆ ਹੈ ਤੇ NPS ਲਾਗੂ ਕਰਕੇ ਤੇ ਜੋ ਡਿਮਾਂਡ ਕੀਤੀ ਜਾ ਰਹੀ ਹੈ ਪੁਰਾਣੀ ਪੈਨਸ਼ਨ ਸਕੀਮ ਦੀ, ਉਸ ਨੂੰ ਮੰਨਣ ਤੋਂ ਵੀ ਸਰਕਾਰਾਂ ਤੇ ਖਾਸ ਤੌਰ 'ਤੇ ਪੰਜਾਬ ਸਰਕਾਰ ਨੇ ਆਨਾਕਾਨੀ ਹੀ ਕੀਤੀ ਹੋਈ ਹੈ ਤੇ ਇਸ ਨੂੰ ਫਿਲਹਾਲ ਠੰਡੇ ਬਸਤੇ 'ਚ ਪਾਇਆ ਹੋਇਆ ਹੈ, ਜਿਸ ਕਰਕੇ ਜੋ ਸੰਬੰਧਿਤ ਪੈਨਸ਼ਨਰਸ ਹਨ ਜਾਂ ਜੋ ਮੁਲਾਜ਼ਮ ਹਨ ਕੰਮ ਕਰ ਰਹੇ ਹਨ, ਉਹ ਓਲਡ ਪੈਨਸ਼ਨ ਸਕੀਮ ਦੇ ਵਾਸਤੇ ਕੋਰਟਾਂ ਦੇ ਵਿੱਚ ਤੇ ਕੇ ਆਪਣਾ ਹੱਕਾਂ ਵਾਸਤੇ ਫਾਈਟ ਕਰ ਰਹੇ ਹਨ। ਤਾਂ ਕਹਿਣ ਦਾ ਭਾਵ ਇਹ ਹੈ ਕਿ ਜੋ ਇਹ ਪੁਆਇੰਟ ਮੇਨ ਹਨ, ਇਹਨਾਂ ਪ੍ਰਤੀ ਸਰਕਾਰਾਂ ਕਦੇ ਵੀ ਸਿੰਸੀਅਰ ਨਹੀਂ ਹੋਈਆਂ ਤੇ ਪੈਨਸ਼ਨਰਾਂ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਦਿੱਤਾ ਜਾ ਰਿਹਾ। ਤੇ ਇਸ ਦੇ ਬਾਰੇ ਪਤਾ ਨਹੀਂ ਕਿਉਂ, ਕਿਸ ਕਰਕੇ ਪੈਨਸ਼ਨਰਸ ਨੇ ਵੀ ਕੋਈ ਬਹੁਤਾ ਧਿਆਨ ਨਹੀਂ ਦਿੱਤਾ ਜੋ ਕਿ ਦਿੱਤਾ ਜਾਣਾ ਚਾਹੀਦਾ ਸੀ। ਪਰੰਤੂ ਦੇਰ ਆਏ ਦਰੁਸਤ ਆਏ, ਜੇਕਰ ਹੁਣ ਵੀ ਧਿਆਨ ਦਿੱਤਾ ਜਾਵੇ ਤਾਂ ਇਹ ਜੋ ਫੈਸਲਾ ਦਿੱਤਾ ਗਿਆ ਸੀ, ਇਸ ਨੂੰ ਜੇਕਰ ਸਰਕਾਰਾਂ ਲਾਗੂ ਕਰਦੀਆਂ ਹਨ ਜਾਂ ਫਿਰ ਪੈਨਸ਼ਨਰਸ ਚਾਰਾਜੋਈ ਕਰਕੇ, ਕਿਸੇ ਤਰ੍ਹਾਂ ਦੇ ਨਾਲ ਕਾਨੂੰਨੀ ਚਾਰਾਜੋਈ ਕਰਕੇ ਇਹਨਾਂ ਹੱਕਾਂ ਨੂੰ ਪ੍ਰਾਪਤ ਕਰਨ ਵਿੱਚ ਕਾਮਯਾਬ ਹੁੰਦੇ ਹਨ, ਤਾਂ ਇਹ ਉਹਨਾਂ ਵਾਸਤੇ ਬਹੁਤ ਫਾਇਦੇਮੰਦ ਗੱਲ ਹੀ ਹੋਵੇਗੀ। ਆਸ ਕਰਦੇ ਹਾਂ ਕਿ ਸਰਕਾਰਾਂ ਵੀ ਇਸ ਫੈਸਲੇ ਦੇ ਮੱਦੇਨਜ਼ਰ ਪੈਨਸ਼ਨਰਾਂ ਦਾ ਬਣਦਾ ਹੱਕ ਜ਼ਰੂਰ ਦੇਣਗੀਆਂ ਤੇ ਪੈਨਸ਼ਨਰ ਜੋ ਹਨ ਉਹ ਵੀ ਆਪਣੇ ਹੱਕਾਂ ਪ੍ਰਤੀ ਸੁਚੇਤ ਹੋਣਗੇ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।